ਤੇ ਵਚਨ ਦੇ ਵਿੱਚ ਲਿਖਿਆ ਆ ਕਿ ਉਹ ਬੁੱਕਦੇ ਸ਼ੀਂਹ ਦੇ ਵਾਂਗ ਭਾਲਦਾ ਫਿਰਦਾ ਆ, ਕਿਹਨੂੰ ਪਾੜ ਖਾਵਾਂ। ਤੁਸੀਂ ਆਪਣੀ ਨਿਹਚਾ ਵਿੱਚ ਤਕੜੇ ਹੋ ਕੇ ਉਹਦਾ ਸਾਹਮਣਾ ਕਰੋ। ਤੁਸੀਂ ਵਿਸ਼ਵਾਸ ਦੇ ਵਿੱਚ ਮਜ਼ਬੂਤ ਹੋ ਕੇ ਵੈਰੀ ਦਾ ਸਾਮ੍ਹਣਾ ਕਰਨਾ ਆ। ਉਹ ਡਿਸਅਪਾਇੰਟਮੈਂਟ ਨੂੰ ਲੈ ਕੇ ਆਉਂਦਾ ਆ, ਉਹ ਨਿਰਾਸ਼ਾ ਨੂੰ ਲੈ ਕੇ ਆਉਂਦਾ, ਉਦਾਸੀ ਨੂੰ ਲੈ ਕੇ ਆਉਂਦਾ, ਉਹ ਸਾਨੂੰ ਮੁੜ ਮੁੜ ਕੇ ਸਾਡੀਆਂ ਗਲਤੀਆਂ ਚੇਤੇ ਕਰਾਉਂਦਾ ਆ। ਉਹ ਗੱਲਾਂ ਤੇ ਤੁਹਾਡਾ ਧਿਆਨ ਦਿਵਾਉਂਦਾ ਜਿਹੜੀਆਂ ਗੱਲਾਂ ਸੋਚ ਕੇ ਤੁਹਾਡਾ ਦਿਲ ਦੁਖੀ ਹੋ ਜਾਂਦਾ ਆ, ਜਿਹੜੀਆਂ ਗੱਲਾਂ ਵੱਲ ਧਿਆਨ ਕਰਕੇ ਤੁਹਾਡਾ ਰੋਣਾ ਨਿਕਲ ਜਾਂਦਾ ਆ ਕਿ ਮੇਰੀ ਆਪਣੀ ਭੈਣ ਨੇ ਮੈਨੂੰ ਆਹ ਕਿਹਾ, ਮੇਰੇ ਆਪਣੇ ਮਾਂ-ਪਿਓ ਨੇ ਮੈਨੂੰ ਛੱਡ ਦਿੱਤਾ, ਮੇਰੇ ਭਰਾਵਾਂ ਨੇ ਮੇਰੀ ਜ਼ਮੀਨ ਤੇ ਕਬਜ਼ਾ ਕਰ ਲਿਆ। ਉਹ ਇਹੋ ਜਿਹੀਆਂ ਗੱਲਾਂ ਤੇ ਤੁਹਾਡਾ ਧਿਆਨ ਪਾਈ ਰੱਖਦਾ ਹੈ, ਉਹ ਤੁਹਾਨੂੰ ਉੱਥੋਂ ਨਿਕਲਣ ਹੀ ਨਹੀਂ ਦਿੰਦਾ। ਜੋ ਬੁਰਾ ਤੁਹਾਡੇ ਨਾਲ ਹੋਇਆ ਆ, ਉਹ ਮੁੜ ਮੁੜ ਕੇ ਖਿੱਚ ਖਿੱਚ ਕੇ ਤੁਹਾਨੂੰ ਉੱਥੇ ਹੀ ਫਸਾਉਂਦਾ ਆ, ਉਸੇ ਟੋਏ ਵਿੱਚ ਸਿੱਟਦਾ ਆ, ਤੁਹਾਨੂੰ ਨਿਕਲਣ ਨਹੀਂ ਦਿੰਦਾ। ਪਰ ਤੁਸੀਂ ਤਕੜੇ ਹੋਵੋ, ਵਿਸ਼ਵਾਸ ਦੇ ਵਿੱਚ ਸਾਹਮਣਾ ਕਰੋ ਉਹਦਾ, ਇੱਕ ਆਸ ਦੇ ਨਾਲ, ਉਮੀਦ ਦੇ ਨਾਲ। ਉਹ ਆਸ ਉਮੀਦ ਜੋ ਪਰਮੇਸ਼ਵਰ ਦੇ ਉੱਤੇ ਆ ਕਿ ਮੇਰਾ ਹਿੱਸਾ ਮੇਰਾ ਪਰਮੇਸ਼ਵਰ ਮੈਨੂੰ ਲੈ ਕੇ ਦੇਵੇਗਾ, ਮੇਰਾ ਵੱਟਾ ਮੇਰਾ ਪਰਮੇਸ਼ਵਰ ਲਏਗਾ, ਮੇਰੀ ਲੜਾਈ ਮੇਰਾ ਪਰਮੇਸ਼ਵਰ ਲੜੇਗਾ, ਮੇਰੇ ਦੁੱਖ ਨੂੰ ਆਨੰਦ ਵਿੱਚ ਮੇਰਾ ਪਰਮੇਸ਼ਵਰ ਬਦਲੇਗਾ। ਉਹ ਜਿਹੜੇ ਮੇਰੇ ਨਾਲ ਰੁੱਸ ਚੁੱਕੇ ਆ, ਮੇਰਾ ਪਰਮੇਸ਼ਵਰ ਉਹਨਾਂ ਨਾਲ ਮੇਰਾ ਮੇਲ ਕਰਾਏਗਾ। ਕਿਉਂਕਿ ਵਚਨ ਵਿੱਚ ਲਿਖਿਆ, ਜਦ ਪਰਮੇਸ਼ਵਰ ਕਿਸੇ ਦੇ ਉੱਤੇ ਮਿਹਰਬਾਨ ਹੁੰਦਾ ਆ, ਜਦ ਉਹ ਕਿਸੇ ਤੇ ਖੁਸ਼ ਹੁੰਦਾ ਆ, ਤੇ ਉਹਦੇ ਵੈਰੀਆਂ ਦੇ ਨਾਲ ਉਹ ਉਹਦਾ ਮੇਲ ਕਰਾ ਦਿੰਦਾ ਆ। ਹਾਲੇਲੂਇਆ। ਜਿਹੜੇ ਅੱਜ ਤੁਹਾਡੇ ਆਪਣੇ ਭੈਣ ਭਰਾ, ਤੁਹਾਡੇ ਆਪਣੇ ਮਾਤਾ ਪਿਤਾ, ਤੁਹਾਡੇ ਆਪਣੇ ਬੱਚੇ ਤੁਹਾਡੇ ਵੈਰੀ ਬਣ ਚੁੱਕੇ ਆ, ਅਗਰ ਤੁਹਾਡਾ ਜੀਵਨ ਪਰਮੇਸ਼ਵਰ ਨੂੰ ਪਸੰਦ ਆਉਣ ਵਾਲਾ ਹੋ ਗਿਆ, ਅਗਰ ਤੁਸੀਂ ਆਪਣੀ ਆਸ ਪਰਮੇਸ਼ਵਰ ਉੱਤੇ ਬਣਾ ਕੇ ਰੱਖੀ, ਤਾਂ ਆਉਣ ਵਾਲੇ ਦਿਨ ਤੁਹਾਡੇ ਮੇਲ ਮਿਲਾਪ ਦੇ ਦਿਨ ਹੋਣਗੇ। ਸੱਚੀ ਮੈਂ ਕਹਿੰਨੀ ਆ, ਨੋਟ ਕਰ ਲਓ ਅੱਜ ਦੀ ਤਰੀਕ ਪਾ ਕੇ, ਮਜ਼ਾਕ ਨਹੀਂ ਆ। ਜਿਨ੍ਹਾਂ ਦੇ ਕੋਲ ਡਾਇਰੀਆਂ ਜਾਂ ਪੇਪਰ ਜਾਂ ਪੈਨ, ਅੱਜ ਦੀ ਤਰੀਕ ਪਾਓ ਤੇ ਲਿਖ ਲਵੋ ਕਿ 2024 ਸਾਲ ਮੇਰਾ ਮੇਰੇ ਆਪਣੇ ਲੋਕਾਂ ਦੇ ਨਾਲ ਮੇਲ ਮਿਲਾਪ ਦਾ ਸਾਲ ਆ। ਮੇਰੇ ਆਪਣੇ ਰਿਸ਼ਤੇ ਜੋ ਪਰਮੇਸ਼ਵਰ ਨੇ ਮੇਰੇ ਨਾਲ ਜੋੜੇ ਸੀ ਪਰ ਕਿਸੇ ਵਜ੍ਹਾ ਦੇ ਨਾਲ ਟੁੱਟ ਗਏ, ਉਹ ਵਾਪਸ 2024 ਦੇ ਵਿੱਚ ਜੁੜ ਜਾਣਗੇ ਤੇ ਮੈਂ ਗਵਾਹੀ ਦੇ ਨਾਲ ਖੜਾ ਹੋਵਾਂਗਾ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਮੈਂ ਤੁਹਾਨੂੰ ਕਹਿ ਰਹੀ ਹਾਂ, ਨੋਟਿਸ ਕਰ ਲਓ ਇਸ ਚੀਜ਼ ਨੂੰ, ਨੋਟ ਡਾਊਨ ਕਰ ਲਓ, ਆਪਣੇ ਪੈਨਾਂ ਤੇ ਲਿਖ ਲਓ, ਦਿਲ ਦੀਆਂ ਤਖਤੀਆਂ ਤੇ ਲਿਖ ਲਓ ਅੱਜ ਦੀ ਤਰੀਕ ਪਾ ਕੇ। ਔਰ ਸੱਚੀ ਮੈਂ ਤੁਹਾਨੂੰ ਕਹਿੰਦੀ, ਤੁਸੀਂ ਜ਼ਬਰਦਸਤ ਗਵਾਹੀ ਦੇ ਨਾਲ ਆਓਗੇ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਹਾਲੇਲੂਇਆ।
ਉਹ ਜਿਹੜੀ ਉਦਾਸੀ ਆ ਨਾ, ਉਹਦਾ ਸਾਮ੍ਹਣਾ ਕਰੋ ਕਿ ਉਹ ਕਿਉਂ ਆ, ਉਹਦਾ ਕਾਰਨ ਕੀ ਆ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਆ, ਉਦਾਸ ਕਦੋਂ ਹੁੰਨੇ ਆ, ਨਿਰਾਸ਼ਾ ਕਦੋਂ ਆਉਂਦੀ ਆ, ਇਕੱਲਾਪਨ ਕਦੋਂ ਮਹਿਸੂਸ ਹੁੰਦਾ ਆ। ਜੇਕਰ ਤੁਸੀਂ ਮਾਰਨਿੰਗ ਪ੍ਰੇਅਰ ਨੂੰ ਸੁਣਦੇ ਆ ਤਾਂ ਤੁਸੀਂ ਜ਼ਰੂਰ ਜਾਣਦੇ ਹੋਵੋਗੇ ਕਿ ਇਕੱਲਾਪਨ ਕਦੋਂ ਮਹਿਸੂਸ ਹੁੰਦਾ ਹੈ। ਪਰ ਜੇਕਰ ਤੁਸੀਂ ਨਹੀਂ ਸੁਣਦੇ ਤੇ ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਇੱਕ ਵਾਰੀ ਫਿਰ ਤੋਂ, ਜਦੋਂ ਤੱਕ ਪਰਮੇਸ਼ਵਰ ਦਾ ਆਤਮਾ ਤੁਹਾਡੇ ਜੀਵਨ ਦੇ ਵਿੱਚ ਨਹੀਂ ਆ, ਤੁਸੀਂ ਇਕੱਲੇ ਆ। ਭਾਵੇਂ ਤੁਸੀਂ 20 ਜਾਣਿਆਂ ਦੇ ਝੁੰਡ ਵਿੱਚ ਬੈਠੇ ਹੋਵੋ, ਤਦ ਵੀ ਤੁਸੀਂ ਇਕੱਲੇ ਆ। ਪਰ ਜੇਕਰ ਤੁਹਾਡੇ ਜੀਵਨ ਦੇ ਵਿੱਚ ਪਰਮੇਸ਼ਵਰ ਦਾ ਆਤਮਾ ਆ, ਤੁਸੀਂ ਘਰ ਵਿੱਚ ਇਕੱਲੇ ਹੋਵੋ, ਤੁਸੀਂ ਕਦੀ ਵੀ ਇਕੱਲਿਆਂ ਮਹਿਸੂਸ ਨਹੀਂ ਕਰੋਗੇ। ਤੁਸੀਂ ਕਿਸੇ ਵੀ ਥਾਂ ਤੇ ਇਕੱਲੇ ਹੋ ਸਰੀਰਕ ਤੌਰ ਤੇ, ਤਦ ਵੀ ਤੁਸੀਂ ਆਪਣੇ ਆਪ ਨੂੰ ਇਕੱਲਿਆਂ ਮਹਿਸੂਸ ਨਹੀਂ ਕਰੋਗੇ, ਕਿਉਂਕਿ ਤੁਸੀਂ ਜਾਣਦੇ ਆ ਤੁਹਾਡੇ ਨਾਲ ਪਰਮੇਸ਼ਵਰ ਦਾ ਆਤਮਾ ਆ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦੀ, ਜਿਨ੍ਹਾਂ ਦੇ ਕੋਲ ਪਰਮੇਸ਼ਵਰ ਦਾ ਆਤਮਾ ਆ, ਸੱਚਾਈ ਇਹ ਆ ਕਿ ਉਹ ਲੋਕ ਮੈਕਸਿਮਮ ਟਾਈਮ ਇਕੱਲਿਆਂ ਰਹਿਣਾ ਪਸੰਦ ਕਰਨਗੇ। ਉਹ ਭੀੜਾਂ ਦੇ ਵਿੱਚ ਰਹਿਣਾ ਪਸੰਦ ਨਹੀਂ ਕਰਨਗੇ, ਉਹ ਫਾਲਤੂ ਦੀਆਂ ਗੱਲਾਂ ਕਰਨੀਆਂ ਪਸੰਦ ਨਹੀਂ ਕਰਨਗੇ, ਉਹ ਸੰਸਾਰਿਕ ਗੱਲਾਂ ਦੇ ਵਿੱਚ ਉਹਨਾਂ ਨੂੰ ਕੋਈ ਇੰਟਰਸਟ ਨਹੀਂ ਹੋਊਗਾ, ਕੋਈ ਦਿਲਚਸਪੀ ਨਹੀਂ ਹੋਊਗੀ, ਜਿਨ੍ਹਾਂ ਦੇ ਕੋਲ ਪਰਮੇਸ਼ਵਰ ਦਾ ਆਤਮਾ ਆ। ਪਰ ਜਿਨ੍ਹਾਂ ਦੇ ਕੋਲ ਪਰਮੇਸ਼ਵਰ ਦਾ ਆਤਮਾ ਨਹੀਂ ਆ, ਉਹ ਚਾਹੁੰਦੇ ਆ ਕਿ ਕੋਈ ਹੋਰ ਉਹਨਾਂ ਨੂੰ ਐਂਟਰਟੇਨ ਕਰੇ, ਕੋਈ ਆਣ ਕੇ ਉਹਨਾਂ ਦਾ ਦਿਲ ਪਰਚਾਵਾ ਕਰੇ, ਕੋਈ ਉਹਨਾਂ ਦਾ ਮਨੋਰੰਜਨ ਕਰੇ, ਕੋਈ ਉਹਨਾਂ ਦੇ ਨਾਲ ਗੱਲਾਂ ਕਰੇ। ਪਰ ਜਦੋਂ ਤੁਸੀਂ ਪਵਿੱਤਰ ਆਤਮਾ ਦੇ ਨਾਲ ਬੈਠੋਗੇ, ਤੁਸੀਂ ਇਕੱਲੇ ਬੈਠੇ ਹੋ ਔਰ ਪਾਕ ਰੂਹ ਤੁਹਾਡੇ ਨਾਲ ਆ, ਉਸ ਵੇਲੇ ਤੁਹਾਡੀਆਂ ਗੱਲਾਂ ਹੀ ਹੋਰ ਹੋਣਗੀਆਂ। ਫੇਰ ਭਾਵੇਂ ਤੁਸੀਂ ਆਪਣੀ ਨੂੰਹ ਦਾ ਮਸਲਾ ਲੈ ਕੇ ਪਵਿੱਤਰ ਆਤਮਾ ਦੇ ਨਾਲ ਗੱਲ ਕਰੋ, ਉਹ ਤੁਹਾਨੂੰ ਬਿਲਕੁਲ ਸਹੀ ਸਲਾਹ ਦੇਵੇਗਾ। ਤੁਸੀਂ ਆਪਣੇ ਪਤੀ ਦਾ ਮਸਲਾ ਲੈ ਕੇ ਪਵਿੱਤਰ ਆਤਮਾ ਨਾਲ ਗੱਲ ਕਰੋ, ਤੁਹਾਨੂੰ ਬਿਲਕੁਲ ਸਲਾਹ ਦੇਵੇਗਾ। ਤੁਸੀਂ ਆਪਣੇ ਮਾਤਾ ਪਿਤਾ ਦਾ ਮਸਲਾ ਰੱਖ ਕੇ ਗੱਲ ਕਰੋ, ਤੁਹਾਨੂੰ ਬਿਲਕੁਲ ਸਲਾਹ ਦੇਗਾ। ਤੁਸੀਂ ਆਪਣੀ ਬਿਜ਼ਨਸ ਦਾ ਮਸਲਾ ਰੱਖ ਕੇ ਗੱਲ ਕਰੋ, ਉਹ ਤੁਹਾਨੂੰ ਬਿਲਕੁਲ ਸਹੀ ਸਲਾਹ ਦੇਗਾ। ਔਰ ਜਿੰਨੀਆਂ ਮਰਜ਼ੀ ਗੱਲਾਂ ਕਰੋ, ਉਹ ਅੱਕਦਾ ਹੀ ਨਹੀਂ। ਪਰਮੇਸ਼ਵਰ ਦਾ ਆਤਮਾ ਅੱਕਦਾ ਹੀ ਨਹੀਂ, ਥੱਕਦਾ ਹੀ ਨਹੀਂ। ਹੋ ਸਕਦਾ ਕੋਈ ਇਨਸਾਨ ਤੁਹਾਡੇ ਲਾਗੇ ਬੈਠਾ ਬੈਠਾ ਅੱਕ ਜਾਵੇ, ਤੁਹਾਡੀਆਂ ਗੱਲਾਂ ਤੇ ਉਹਦੀਆਂ ਗੱਲਾਂ ਆਪਸ ਵਿੱਚ ਨਾ ਰਲਣ, ਹੋ ਸਕਦਾ ਸਿੰਗ ਫਸ ਜਾਣ।
ਅਗਰ ਤੁਸੀਂ ਇਕੱਲਾਪਨ ਮਹਿਸੂਸ ਕਰਦੇ ਆ ਤਾਂ ਪਵਿੱਤਰ ਆਤਮਾ ਨੂੰ ਆਪਣੇ ਜੀਵਨ ਦੇ ਵਿੱਚ ਇਨਵਾਈਟ ਕਰੋ। ਮੰਗੋ ਪਰਮੇਸ਼ਵਰ ਦੇ ਆਤਮਾ ਨੂੰ ਔਰ ਗੱਲਾਂ ਕਰਨੀਆਂ ਸਿੱਖੋ ਪਰਮੇਸ਼ਵਰ ਦੇ ਆਤਮਾ ਦੇ ਨਾਲ। ਇਕੱਲੇਪਨ ਨੂੰ ਇੰਜੋਏ ਕਰਨਾ ਸਿੱਖੋ। ਇਕੱਲੇ ਬੈਠਣ ਦਾ ਆਪਣਾ ਹੀ ਆਨੰਦ ਆ, ਬਹੁਤ ਆਨੰਦ ਆ। ਸੱਚੀ ਇਸ ਚੀਜ਼ ਨੂੰ ਤਜਰਬਾ ਕਰਕੇ ਦੇਖੋ, ਜੋ ਸ਼ਾਂਤੀ ਇਕੱਲੇਪਨ ਦੇ ਵਿੱਚ ਆ, ਕਿੱਥੇ ਉਹ ਸ਼ਾਂਤੀ ਚੈਂ ਚੈਂ ਚੀਂ ਚੀਂ ਚ ਆ। ਤੁਸੀਂ ਇਕੱਲੇ ਬੈਠ ਕੇ ਜਿੰਨਾ ਧਿਆਨ ਤੁਸੀਂ ਜੋੜ ਸਕਦੇ ਆ ਪਰਮੇਸ਼ਵਰ ਦੇ ਨਾਲ, ਤੁਸੀਂ ਦੋ ਜਣੇ ਵੀ ਜਦੋਂ ਮਿਲ ਕੇ ਪ੍ਰਾਰਥਨਾ ਕਰਦੇ ਆ ਨਾ, ਤਦ ਵੀ ਡਿਸਟਰਬੈਂਸ ਹੋ ਜਾਂਦੀ ਆ। ਹੋ ਸਕਦਾ ਤੁਸੀਂ ਸੁਣਨ ਦੀ ਅਵਸਥਾ ਵਿੱਚ ਹੋਵੋ ਤੇ ਦੂਜਾ ਕਹਿਣ ਦੀ ਅਵਸਥਾ ਦੇ ਵਿੱਚ ਹੋਵੇ ਤੇ ਗੜਬੜ ਹੋ ਸਕਦੀ ਆ। ਬਟ ਜਦੋਂ ਤੁਸੀਂ ਇਕੱਲੇ ਆ, ਤੁਸੀਂ ਜਾਣਦੇ ਆ ਕਿ ਹੁਣ ਮੈਂ ਕਹਿਣਾ ਆ ਤੇ ਹੁਣ ਮੈਂ ਸੁਣਨਾ ਆ, ਉਦੋਂ ਤੁਸੀਂ ਆਪਣੀ ਮਰਜ਼ੀ ਦੇ ਮਾਲਕ ਹੁੰਦੇ ਆ। ਔਰ ਜਦੋਂ ਤੁਸੀਂ ਇਕੱਲੇ ਬੈਠਦੇ ਆ, ਉਹ ਤੁਹਾਡਾ ਕੁਆਲਿਟੀ ਟਾਈਮ ਆ, ਉਹ ਤੁਹਾਡਾ ਬਹੁਤ ਸੋਹਣਾ ਸਮਾਂ ਆ। ਉਸ ਸਮੇਂ ਵਿੱਚ ਉਦਾਸ ਨਾ ਹੋਵੋ, ਉਸ ਸਮੇਂ ਵਿੱਚ ਖੁਸ਼ ਹੋਵੋ। ਅਰੇ ਉਸ ਸਮੇਂ ਵਿੱਚ ਧਿਆਨ ਦਿਆ ਕਰੋ ਕਿ ਮੈਂ ਹੁਣ ਤੱਕ ਕੀ ਸੀਗਾ ਔਰ ਕਿੱਦਾਂ ਕਿੱਦਾਂ ਪਰਮੇਸ਼ਵਰ ਨੇ ਮੇਰੇ ਜੀਵਨ ਦੇ ਵਿੱਚ ਕੰਮ ਕੀਤਾ। ਉਦਾਸ ਕਦੋਂ ਹੁੰਦੇ ਆ? ਜਦੋਂ ਬੇਫਜ਼ੂਲ ਚੀਜ਼ਾਂ ਸੋਚਦੇ ਆ, ਜਿਨ੍ਹਾਂ ਦਾ ਕੋਈ ਅਰਥ ਭਾਵ ਨਹੀਂ, ਜਿਨ੍ਹਾਂ ਤੋਂ ਤੁਹਾਨੂੰ ਕੋਈ ਲਾਭ ਨਹੀਂ ਹੋਣ ਵਾਲਾ, ਜਿੱਥੇ ਚਿੰਤਾ, ਗਮ, ਬੋਝ ਤੋਂ ਬਿਨਾਂ ਕੁਝ ਵੀ ਨਹੀਂ ਆ। ਜਦੋਂ ਤੁਸੀਂ ਆਪਣਾ ਧਿਆਨ ਉਹਨਾਂ ਚੀਜ਼ਾਂ ਤੇ ਕੇਂਦਰਿਤ ਕਰਦੇ ਆ, ਉਦੋਂ ਤੁਸੀਂ ਉਦਾਸ ਹੁੰਦੇ ਆ। ਨਾ ਤੁਹਾਨੂੰ ਕੋਈ ਉਦਾਸ ਕਰ ਸਕਦਾ ਤੇ ਨਾ ਤੁਹਾਡੇ ਤੋਂ ਕੋਈ ਤੁਹਾਡੀ ਖੁਸ਼ੀ ਨੂੰ ਖੋਹ ਸਕਦਾ। ਤੁਸੀਂ ਹੀ ਮਾਲਕ ਹੋ ਖੁਦ ਦੇ। ਤੁਹਾਡੀ ਮਰਜ਼ੀ ਆ ਕਿ ਤੁਸੀਂ ਉਦਾਸ ਹੋਣਾ, ਤੁਹਾਡੀ ਮਰਜ਼ੀ ਆ ਕਿ ਤੁਸੀਂ ਆਨੰਦਿਤ ਹੋਣਾ। ਜਾਂ ਤਾਂ ਬੀਤ ਚੁੱਕੇ ਦੁੱਖਾਂ ਨੂੰ ਸੋਚ ਸੋਚ ਕੇ ਉਦਾਸ ਹੋ ਜਾਵੋ, ਜਾਂ ਫਿਰ ਉਹਨਾਂ ਦੁੱਖਾਂ ਚੋਂ ਤੁਸੀਂ ਬਾਹਰ ਨਿਕਲ ਆਏ ਆ ਇਹ ਸੋਚ ਕੇ ਆਨੰਦਿਤ ਹੋ ਜਾਓ। ਇਹ ਨਜ਼ਰੀਆ ਆ ਦੇਖਣ ਦਾ। ਉਦਾਸ ਹੋਣ ਵਾਲਾ ਵੀ ਦੁੱਖਾਂ ਨੂੰ ਦੇਖ ਰਿਹਾ ਔਰ ਖੁਸ਼ ਹੋਣ ਵਾਲਾ ਵੀ ਦੁੱਖਾਂ ਨੂੰ ਦੇਖ ਰਿਹਾ। ਉਦਾਸ ਹੋਣ ਵਾਲਾ ਦੇਖ ਰਿਹਾ ਕਿ ਹਾਏ ਮੇਰੀ ਜ਼ਿੰਦਗੀ 'ਚ ਇੰਨੇ ਦੁੱਖ ਸੀ, ਫਲਾਨੇ ਨੇ ਦਿੱਤੇ ਸੀ, ਤੇ ਉਹ ਉਦਾਸ ਹੋ ਗਿਆ। ਔਰ ਆਨੰਦਿਤ ਹੋਣ ਵਾਲਾ ਦੇਖ ਰਿਹਾ ਇੰਨੇ ਦੁੱਖ ਸੀ ਪਰ ਪਰਮੇਸ਼ਵਰ ਨੇ ਮੈਨੂੰ ਉਹਨਾਂ ਦੁੱਖਾਂ ਚੋਂ ਬਾਹਰ ਕੱਢਿਆ। ਇੰਨੇ ਦੁੱਖ ਹੋਣ ਦੇ ਬਾਵਜੂਦ ਵੀ ਮੇਰੇ ਸਾਹ ਚੱਲ ਰਹੇ ਆ, ਮੈਂ ਇਸ ਦੁਨੀਆ ਤੇ ਕਾਇਮ ਆ, ਰੋਟੀ ਖਾ ਰਿਹਾ ਆ, ਨਿਆਣੇ ਮੇਰੇ ਕੋਲ ਆ, ਮੇਰੇ ਕੋਲ ਘਰ ਆ, ਮੇਰੇ ਕੋਲੇ ਪਹਿਨਣ ਦੇ ਲਈ ਆ, ਮੇਰੇ ਕੋਲੇ ਵਰਤਣ ਦੇ ਲਈ ਆ। ਅੱਜ ਤੱਕ ਮੇਰੇ ਪਰਮੇਸ਼ਵਰ ਨੇ ਮੈਨੂੰ ਮੁਹੱਈਆ ਕਰਵਾਇਆ, ਇਹ ਦੁੱਖ ਨਹੀਂ ਜਿੱਤ ਸਕੇ, ਮੇਰੇ ਪਰਮੇਸ਼ਵਰ ਨੇ ਮੈਨੂੰ ਹੀ ਫਤਿਹ ਦਿੱਤੀ। ਇਹ ਸੋਚ ਕੇ ਉਹ ਆਨੰਦਿਤ ਆ।
ਉਹ ਖੁਸ਼ੀ ਦੇ ਨਾਲ ਭਰ ਰਿਹਾ ਹੈ। ਸਾਨੂੰ ਸਿੱਖਣਾ ਹੋਊਗਾ ਖੁਸ਼ ਰਹਿਣ ਦਾ ਤਰੀਕਾ, ਉਦਾਸੀ ਵਿੱਚੋਂ ਬਾਹਰ ਆਉਣ ਦਾ ਤਰੀਕਾ ਸਿੱਖੋ। ਜਦੋਂ ਤੁਸੀਂ ਪਰਮੇਸ਼ਵਰ ਦੇ ਵਿੱਚ ਬਣੇ ਰਹੋਗੇ ਤਦ ਤੁਸੀਂ ਖੁਸ਼ੀ ਤੇ ਆਨੰਦ ਦੇ ਨਾਲ ਭਰੇ ਰਹੋਗੇ। ਕਦੀ ਕਦੀ ਇਕੱਲੇ ਬੈਠਿਆ ਕਰੋ ਔਰ ਅੱਖਾਂ ਬੰਦ ਕਰਕੇ ਜੋ ਬੀਤ ਚੁੱਕਿਆ ਕੱਲ ਆ ਉਹਦੇ ਤੇ ਧਿਆਨ ਲਗਾ ਕੇ ਸੋਚਿਆ ਕਰੋ, ਕੱਲ ਮੈਂ ਕਿੰਨਿਆਂ ਨੂੰ ਖੁਸ਼ ਕੀਤਾ ਤੇ ਕਿੰਨਿਆਂ ਨੂੰ ਮੈਂ ਦੁਖੀ ਕੀਤਾ। ਬਸ ਹੋਰ ਕੁਝ ਵੀ ਸੋਚਣ ਦੀ ਜ਼ਰੂਰਤ ਨਹੀਂ, ਬਸ ਇਹ ਹੀ ਸੋਚਿਓ ਔਰ ਤੁਹਾਨੂੰ ਲੱਭੇਗਾ ਕਿ ਸ਼ਾਇਦ ਤੁਸੀਂ ਕਿਸੇ ਨੂੰ ਵੀ ਖੁਸ਼ ਨਹੀਂ ਕੀਤਾ, ਪਰ ਤਿੰਨ ਚਾਰ ਜਣਿਆਂ ਨੂੰ ਦੁਖੀ ਜ਼ਰੂਰ ਕੀਤਾ ਹੋਊਗਾ। ਔਰ ਫਿਰ ਤੁਸੀਂ ਆਪਣੇ ਹਿਸਾਬ ਨਾਲ ਦੂਜੇ ਤੋਂ ਆਸ ਰੱਖਿਓ ਕਿ ਜਦ ਮੈਂ ਕਿਸੇ ਨੂੰ ਖੁਸ਼ ਨਹੀਂ ਕਰ ਸਕਿਆ ਤੇ ਮੈਂ ਕਿੱਦਾਂ ਆਸ ਰੱਖਦਾ ਕਿ ਕੋਈ ਮੈਨੂੰ ਖੁਸ਼ ਕਰੇ। ਹਾਲਾਂਕਿ ਆਪਣੇ ਆਪ ਨੂੰ ਹਰ ਬੰਦਾ ਦੂਜੇ ਨਾਲੋਂ ਬਿਹਤਰ ਸਮਝਦਾ ਔਰ ਦੂਜੇ ਨਾਲੋਂ ਤੁਸੀਂ ਬਿਹਤਰ ਹੋ, ਤੇ ਅਗਰ ਤੁਸੀਂ ਸਾਹਮਣੇ ਵਾਲੇ ਨਾਲੋਂ ਬਿਹਤਰ ਹੋ ਕੇ ਬਿਹਤਰ ਕੰਮ, ਇੰਨਾ ਟਾਈਮ ਹੈ ਨਹੀਂਗਾ। ਉਦਾਸ ਹੋਣਾ ਟਾਈਮ ਵੇਸਟ ਕਰਨ ਦੇ ਬਿਨਾ ਕੁਝ ਨਹੀਂ ਆ। ਇਹ ਤੁਹਾਡੇ ਸਮੇਂ ਨੂੰ ਬਰਬਾਦ ਕਰਨਾ ਆ। ਜਦੋਂ ਮਨ ਵਿੱਚ ਉਦਾਸੀ ਆਉਣ ਲੱਗੇ, ਉੱਠ ਕੇ ਕੋਈ ਕੰਮ ਕਰਨਾ ਸ਼ੁਰੂ ਕਰ ਦਿਆ ਕਰੋ। ਨਹੀਂ ਇਕੱਲੇ ਬੈਠ ਕੇ ਦਿਲ ਲੱਗਦਾ ਤਾਂ ਉਦੋਂ ਹੀ ਉੱਠੋ, ਸੈਰ ਕਰਨੀ ਸ਼ੁਰੂ ਕਰ ਦਿਓ, ਗੀਤ ਭਜਨ ਗਾਉਣੇ ਸ਼ੁਰੂ ਕਰ ਦਿਓ, ਉੱਠੋ, ਸਵੈਟਰ ਹੀ ਬੁਣਨਾ ਸ਼ੁਰੂ ਕਰ ਦਿਓ, ਫੁੱਲ ਗੁੱਡਣੇ ਸ਼ੁਰੂ ਕਰ ਦਿਓ, ਫੁੱਲਾਂ ਨੂੰ ਪਾਣੀ ਪਾ ਲਓ, ਹੋਰ ਨਹੀਂ ਕੁਛ ਦਾਲਾਂ ਹੀ ਚੁਗ ਲਓ, ਕਿਚਨ ਕਲੀਨ ਕਰ ਲਓ, ਕੱਪੜੇ ਪੁੱਠੇ ਸਿੱਧੇ ਕਰ ਦਿਓ, ਹੋਰ ਨਹੀਂ ਕੁਛ ਤਾਂ। ਉਦਾਸ ਤੁਸੀਂ ਹੁੰਨੇ ਜਦੋਂ ਵਿਹਲੇ ਹੋ, ਜਦੋਂ ਤੁਹਾਡੇ ਕੋਲ ਕੋਈ ਕੰਮ ਨਹੀਂ ਹੈਗਾ, ਨਾ ਹੱਥੀਂ ਕਰਨ ਨੂੰ, ਨਾ ਦਿਮਾਗ ਕੋਈ ਕੰਮ ਕਰ ਰਿਹਾ ਆ, ਉਦੋਂ ਤੁਸੀਂ ਹੋਰ ਨਹੀਂ ਕੁਛ ਤਾਂ ਚਲੋ ਆ ਜਾਓ, ਉਦਾਸ ਹੀ ਹੋ ਜੰਨੇ ਆ। ਤਾਂ ਮੈਂ ਤੁਹਾਨੂੰ ਅੱਜ ਚੰਗੇ ਚੰਗੇ ਟਿਪਸ ਦੇ ਰਹੀ ਹਾਂ ਉਦਾਸੀ ਚੋਂ ਬਾਹਰ ਆਉਣ ਦੇ, ਯਿਸੂ ਮਸੀਹ ਦੇ ਨਾਮ 'ਚ। ਹਾਲੇਲੂਇਆ। ਤੁਹਾਨੂੰ ਲੱਗਦਾ ਕਿਸੇ ਦੇ ਕੰਮ ਆ ਜੂਗੇ ਇਹ? ਕਿੰਨਿਆਂ ਕੁ ਦੇ ਕੰਮ ਆ ਜੂਗੇ? ਤੁਹਾਡਾ ਭਲਾ ਹੋ ਜੇ, ਤੁਸੀਂ ਸਾਰੇ ਉਦਾਸ ਹੁੰਨੇ ਆ। ਤੁਸੀਂ ਤਾਂ ਮੈਨੂੰ ਹੈਰਾਨ ਹੀ ਕਰ ਦਿੱਤਾ।
ਪਰ ਅੱਜ ਪ੍ਰਭੂ ਤੁਹਾਡੀ ਉਦਾਸੀ ਨੂੰ ਆਨੰਦ ਵਿੱਚ ਬਦਲਣ ਜਾ ਰਹੇ ਆ। ਹਾਲੇਲੂਇਆ। ਇਸੇ ਲਈ ਤਾਂ ਅੱਜ ਦਾ ਦਿਨ ਆਪਾਂ ਨੂੰ ਪ੍ਰਭੂ ਨੇ ਦਿੱਤਾ ਆ ਕਿ ਅੱਜ ਦਾ ਜਿਹੜਾ ਦਿਨ ਆ ਉਹ ਖੁਸ਼ੀ ਦਾ ਦਿਨ ਹੋ ਜਾਏ, ਅੱਜ ਦਾ ਦਿਨ ਗਵਾਹੀ ਦਾ ਦਿਨ ਬਣ ਜਾਏ। ਹਾਲੇਲੂਇਆ, ਹਾਲੇਲੂਇਆ। ਰੋਮੀਆਂ ਦੀ ਕਿਤਾਬ ਨਵੇਂ ਨੇਮ ਦੇ ਵਿੱਚੋਂ ਉਹਦਾ 15 ਨੰਬਰ ਅਧਿਆਏ, ਉਹਦੀ 13 ਨੰਬਰ ਪੰਕਤੀ ਇਦਾਂ ਕਹਿੰਦੀ ਆ, ਹੁਣ ਆਸਾ ਦਾ ਪਰਮੇਸ਼ਵਰ ਤੁਹਾਨੂੰ ਨਿਹਚਾ ਕਰਨ ਦੇ ਵਸੀਲੇ ਨਾਲ ਸਾਰੇ ਆਨੰਦ ਅਤੇ ਸ਼ਾਂਤੀ ਨਾਲ ਭਰ ਦਵੇ, ਭਈ ਤੁਸੀਂ ਪਵਿੱਤਰ ਆਤਮਾ ਦੀ ਸਾਮਰਥ ਨਾਲ ਆਸਾ ਵਿੱਚ ਵਧਦੇ ਜਾਵੋ। ਹਾਲੇਲੂਇਆ, ਹਾਲੇਲੂਇਆ। ਹੁਣ ਆਸਾ ਦਾ ਪਰਮੇਸ਼ਵਰ, the God of hope, ਆਸ ਦਾ ਪਰਮੇਸ਼ਵਰ ਤੁਹਾਨੂੰ ਨਿਹਚਾ ਕਰਨ ਦੇ ਵਸੀਲੇ ਨਾਲ, ਤੁਹਾਡੇ ਵਿਸ਼ਵਾਸ ਕਰਨ ਦੇ ਵਸੀਲੇ ਨਾਲ, ਤੁਹਾਡੀ ਨਿਹਚਾ ਦਾ ਕਰਕੇ ਸਾਰੇ ਆਨੰਦ ਅਤੇ ਸ਼ਾਂਤੀ ਨਾਲ ਭਰ ਦਵੇ। ਆਮੀਨ, ਆਮੀਨ। ਭਈ ਤੁਸੀਂ ਪਵਿੱਤਰ ਆਤਮਾ ਦੀ ਸਾਮਰਥ ਨਾਲ ਆਸਾ ਵਿੱਚ ਵਧਦੇ ਜਾਓ। ਅੱਜ ਪਰਮੇਸ਼ਵਰ ਦੀ ਇੱਛਾ ਆ ਕਿ ਤੁਸੀਂ ਪਵਿੱਤਰ ਆਤਮਾ ਦੀ ਸਾਮਰਥ ਦੇ ਨਾਲ ਤੁਸੀਂ ਆਸ ਵਿੱਚ ਕਿੱਦਾਂ ਵਧ ਸਕਦੇ ਆ? ਪਵਿੱਤਰ ਆਤਮਾ ਦੀ, ਬੋਲੋ, ਪਵਿੱਤਰ ਆਤਮਾ ਦੀ ਸਾਮਰਥ ਨਾਲ ਤੁਸੀਂ ਆਸ ਵਿੱਚ ਵਧਦੇ ਜਾਓ। ਜਿਵੇਂ ਤੁਹਾਨੂੰ ਦੱਸਿਆ ਕਿ ਉਦਾਸ ਉਹ ਹੁੰਦਾ ਆ ਜਿਹਦੇ ਕੋਲੇ ਪਵਿੱਤਰ ਆਤਮਾ ਨਹੀਂ ਆ, ਕਿਉਂਕਿ ਉਹਨੂੰ ਕੋਈ ਤਸੱਲੀ ਦੇਣ ਵਾਲਾ ਨਹੀਂ ਆ। ਆਪਾਂ ਸੋਚਦੇ ਆ ਇਨਸਾਨ ਸਾਨੂੰ ਤਸੱਲੀ ਦੇਣ। ਇਨਸਾਨ ਕਿੱਦਾਂ ਤਸੱਲੀ ਦਿੰਦੇ ਆ? ਮੰਨ ਲਓ ਕੋਈ ਜਣਾ ਬਿਮਾਰ ਆ ਤੇ ਕੋਈ ਤੰਦਰੁਸਤ ਬੰਦਾ ਉਹਦਾ ਪਤਾ ਲੈਣ ਵਾਸਤੇ ਆਇਆ। ਅੱਛਾ, ਤੂੰ ਬਿਮਾਰ ਆ, ਕੀ ਹੋਇਆ? ਦਿਲ ਦੀ ਬਿਮਾਰੀ ਹੋ ਗਈ? ਆਹੋ, ਉਹ ਫਲਾਨੇ ਨੂੰ ਹੋਈ ਸੀ, ਰਿੜ ਗਿਆ ਉਹ। ਇਹ ਆ ਬੰਦਿਆਂ ਦੀ ਤਸੱਲੀ। ਨਾਲੇ ਕਹਿਣਾ ਰੱਬ ਭਲੀ ਕਰੇ, ਚੱਲ ਕੀ ਪਤਾ ਹੁੰਦਾ ਤੂੰ ਬਚ ਜਵੇਂ, ਉਹਦੀ ਮਰਜ਼ੀ ਆ।
ਇਹ ਇਦਾਂ ਤਸੱਲੀ ਦਿੰਦੇ ਬੰਦੇ, ਪਰ ਪਵਿੱਤਰ ਆਤਮਾ ਕਿੱਦਾਂ ਤਸੱਲੀ ਦਿੰਦਾ ਆ? ਉਹ ਕਹਿੰਦਾ ਯਿਸੂ ਮਸੀਹ ਦੇ ਮਾਰ ਖਾਣ ਦੇ ਵਸੀਲੇ ਨਾਲ ਤੂੰ ਸ਼ਿਫਾ ਪਾਈ ਆ, ਉਹਦੇ ਕੋੜੇ ਖਾਣੇ ਨਾਲ ਮੈਂ ਚੰਗਾ ਕੀਤਾ ਗਿਆ ਆ। ਉਹ ਬੇਆਸਿਆਂ ਵਿੱਚ ਆਸ ਪੈਦਾ ਕਰਦਾ ਆ। ਉਹ ਲਾਜ਼ਰ ਦਾ ਪਰਮੇਸ਼ਵਰ ਆ ਜਿਹੜਾ ਹਾਕ ਮਾਰ ਕੇ ਜਿੰਦਾ ਕਰ ਦਿੰਦਾ ਆ। ਤੂੰ ਜਿਹਦੀ ਉਪਾਸਨਾ ਕਰਦਾ ਆ ਉਹ ਬਹੁਤ ਵੱਡਾ ਆ। ਜਿਹਨੇ ਤੈਨੂੰ ਇਸ ਬਿਮਾਰੀ ਉੱਤੇ ਅੱਜ ਤੱਕ ਫਤਿਹ ਦਿੱਤੀ ਆ, ਉਹ ਆਉਣ ਵਾਲੇ ਸਮੇਂ ਦੇ ਵਿੱਚ ਇਸ ਬਿਮਾਰੀ ਨੂੰ ਤੇਰੇ ਜੀਵਨ ਵਿੱਚੋਂ ਪੱਕੇ ਤੌਰ ਤੇ ਕੱਢ ਸਕਦਾ ਆ। ਇਹ ਪਵਿੱਤਰ ਆਤਮਾ ਦੀ ਆਸ ਹੈ। ਪਵਿੱਤਰ ਆਤਮਾ ਇਦਾਂ ਸਾਨੂੰ ਆਸ ਦਿੰਦਾ ਆ। ਪਰ ਮਨੁੱਖ ਚੰਗੇ ਭਲੇ ਬੰਦੇ ਨੂੰ ਵੀ ਕਈ ਵਾਰੀ ਬੇਆਸਿਆਂ ਕਰ ਦਿੰਦੇ ਆ।